ਬਠਿੰਡਾ ਡਿਪਟੀ ਕਮਿਸ਼ਨਰ ਰਾਜੇਸ਼ ਧੀਮਾਨ ਅਤੇ ਐਸਐਸਪੀ ਅਵਨੀਤ ਕੌਡਲ ਨੇ ਜ਼ਿਲ੍ਹੇ ਵਿੱਚ ਝੋਨੇ ਦੀ ਪਰਾਲੀ ਦੀ ਸੁਚੱਜੀ ਸਾਂਭ ਸੰਭਾਲ ਦੇ ਪ੍ਰਬੰਧ ਮੱਦੇਨਜ਼ਰ ਰੱਖਦੇ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ, ਜਿੱਥੇ ਉਹਨਾਂ ਨੇ ਕਿਸਾਨਾਂ ਦੇ ਨਾਲ ਮਿਲੇ ਤੇ ਪਰਾਲੀ ਦੀ ਸਾਂਭ ਸੰਭਾਲ ਲਈ ਉਹਨਾਂ ਨੂੰ ਪ੍ਰੇਰਿਤ ਕੀਤਾ। ਉੱਥੇ ਹੀ ਉਹਨਾਂ ਨੇ ਕਿਸਾਨਾਂ ਨੂੰ ਆਉਣ ਵਾਲੀਆਂ ਸਮੱਸਿਆਵਾਂ ਵੀ ਸੁਣੀਆਂ।
ਅੱਜ ਅਸੀਂ ਐਸਐਸਪੀ ਬਠਿੰਡਾ ਜੀ ਦੇ ਨਾਲ ਪਿੰਡ ਕੋਟਫੱਤਾ ਆਏ ਤੇ ਉਰੇ ਜਿਹੜਾ ਇਹ ਪਰਾਲੀ ਦਾ ਡੰਪ ਵੇਖਿਆ ਤੇ ਪਿੰਡ ਵਾਲਿਆਂ ਨੂੰ ਜਾਗਰੂਕ ਕੀਤਾ ਵੀ ਪਰਾਲੀ ਸਾਂਭਿਆ ਜਾਵੇ, ਤੇ ਇਹਨੇ ਬਹੁਤ ਵੱਡਾ ਉਪਰਾਲਾ ਕੀਤਾ ਹੈਗਾ ਪਰਾਲੀ ਨੂੰ ਸਾਂਭਣ ਦਾ। ਇਹ ਪਿਛਲੇ 2-3 ਸਾਲਾਂ ਤੋਂ ਕੰਮ ਸ਼ੁਰੂ ਕੀਤਾ ਹੈ, ਬਹੁਤ ਹੀ ਲਾਹੇਵੰਦ ਕੰਮ ਹੈ ਤੇ ਇਹਦੇ ਨਾਲ ਪਰਾਲੀ ਸਾਂਭੀ ਵੀ ਜਾਂਦੀ ਹੈ ਤੇ ਆਮਦਨ ਵੀ ਹੁੰਦੀ ਹੈ। ਇਸ ਲਈ ਅਸੀਂ ਬੇਨਤੀ ਕਰਾਂਗੇ ਸਾਰੇ ਸਾਡੇ ਕਿਸਾਨ ਭਰਾਵਾਂ ਨੂੰ ਵੀ ਜਿਹੜਾ ਇਹ ਸਮਾਂ ਹੈਗਾ, ਆਪਾਂ ਪਰਾਲੀ ਨੂੰ ਅੱਗ ਨਾ ਲਾਈਏ ਤੇ ਇੱਦਾਂ ਹੀ ਪਰਾਲੀ ਇਕੱਠੀ ਕਰਕੇ ਸਾਂਭੀਏ। ਇਹਦੇ ਨਾਲ ਸਾਡਾ ਵਾਤਾਵਰਨ ਵੀ ਠੀਕ ਰਹੂਗਾ, ਸਾਡੀ ਉਪਜਾਊ ਸ਼ਕਤੀ ਧਰਤੀ ਠੀਕ ਰਹੂਗੀ, ਸਾਡੀ ਆਮਦਨ ਵਿੱਚ ਵੀ ਵਾਧਾ ਹੋਏਗਾ। ਧੰਨਵਾਦ।